ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਤੇ EXCLUSIVE ਤਸਵੀਰਾਂ, ਅਸਲਾ ਸਪਲਾਇਰ ਗ੍ਰਿਫਤਾਰ ਕਰ ਲਿਆ ਹੈ। Mohali State Special Operation Cell ਨੂੰ ਵੱਡੀ ਕਾਮਯਾਬੀ ਮਿਲੀ ਔਰ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਉਹ ਅਸਲਾ ਸਪਲਾਇਰ ਹੈ ਜੋ ਕਿ ਵੱਡੇ ਵੱਡੇ ਗੈਂਗਸਟਰਾਂ ਨੂੰ, ਉਹਨਾਂ ਦੇ ਗੁਰਗਿਆਂ ਨੂੰ, ਉਹਨਾਂ ਦੇ ਟੀਮ ਮੈਂਬਰਾਂ ਨੂੰ ਅਸਲਾ ਸਪਲਾਈ ਕਰਦਾ ਸੀ। ਝਾਰਖੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਨਾਮ ਇਸ ਦਾ ਸੋਨੂ ਪਾਸਵਾਨ ਹੈ, ਜਿਸ ਦੇ ਕੋਲੋਂ ਪੰਜ ਬੱਤੀ ਬੋਰ ਦੇ ਕੰਟਰੀ ਮੇਡ ਪਿਸਟਲ ਬਰਾਮਦ ਹੋਏ ਨੇ ਔਰ Mohali State Special Operation Cell ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ, ਆਪਣੇ ਨਾਲ ਗੱਡੀ 'ਚ ਬਿਠਾ ਕੇ ਲੈ ਜਾਂਦੇ ਹੋਏ ਇਸ ਅਸਲਾ ਸਪਲਾਇਰ ਨੂੰ ਦਿਖਾਈ ਦੇ ਰਹੇ ਨੇ ਅਧਿਕਾਰੀ, ਜਿਨ੍ਹਾਂ ਨੇ ਕਿ ਇਸ ਦੀ ਗ੍ਰਿਫਤਾਰੀ ਕੀਤੀ ਹੈ। ਸੋ ਦੱਸ ਦਈਏ, ਜਾਣਕਾਰੀ ਮਿਲੀ ਸੀ ਔਰ ਉਸ ਜਾਣਕਾਰੀ ਦੇ ਆਧਾਰ ਤੇ ਇਸ ਦੀ ਗ੍ਰਿਫਤਾਰੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਈ ਗੈਂਗਸਟਰਾਂ ਨੂੰ, ਕਈ ਨਾਮੀ ਗੈਂਗਸਟਰਾਂ ਨੂੰ ਤੇ ਉਹਨਾਂ ਦੇ ਗੁਰਗਿਆਂ ਨੂੰ ਇਹ ਹਥਿਆਰ ਸਪਲਾਈ ਕਰ ਚੁੱਕਿਆ ਹੈ। ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਅਸਲਾ ਲਗਾਤਾਰ ਸਾਹਮਣੇ ਆ ਰਿਹਾ ਸੀ ਗੈਂਗਸਟਰਾਂ ਦੇ ਕੋਲ, ਉਹਨਾਂ ਦੇ ਗੁਰਗਿਆਂ ਦੇ ਕੋਲ ਅਸਲਾ ਸਪਲਾਈ ਕੌਣ ਕਰਦਾ ਸੀ, ਕਿਉਂਕਿ ਬਾਰ-ਬਾਰ ਇਹ ਖਬਰਾਂ ਸਾਹਮਣੇ ਆਉਂਦੀਆਂ ਸੀ ਕਿ ਐਮਪੀ ਤੋਂ ਅਸਲਾ ਸਪਲਾਈ ਹੋ ਰਿਹਾ ਹੈ ਜਾਂ ਫਿਰ ਯੂਪੀ ਤੋਂ ਅਸਲਾ ਸਪਲਾਈ ਹੋ ਰਿਹਾ ਹੈ। ਤੇ ਹੁਣ ਸੋਨੂ ਪਾਸਵਾਨ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜੋ ਕਿ ਖੁਦ ਝਾਰਖੰਡ ਦਾ ਰਹਿਣ ਵਾਲਾ ਹੈ ਤੇ ਇਹ ਅਸਲਾ ਸਪਲਾਈ ਕਰਦਾ ਸੀ ਗੁਰਗਿਆਂ ਨੂੰ ਤੇ ਗੈਂਗਸਟਰਾਂ ਨੂੰ। ਔਰ ਕਿਸ-ਕਿਸ ਗੈਂਗ ਦੇ ਨਾਲ ਇਸ ਦੇ ਸੰਬੰਧ ਨੇ, ਆਖਿਰ ਕਿੰਨੇ ਗੈਂਗਸਟਰਾਂ ਨੂੰ ਤੇ ਉਹਨਾਂ ਦੇ ਗੁਰਗਿਆਂ ਨੂੰ ਇਹ ਅਸਲਾ ਸਪਲਾਈ ਕਰ ਚੁੱਕਿਆ ਹੈ, ਕਿਹੜਾ-ਕਿਹੜਾ ਅਸਲਾ ਸਪਲਾਈ ਕਰ ਚੁੱਕਿਆ ਹੈ, ਇਸ ਦੇ ਬਾਰੇ ਹੁਣ ਰਿਮਾਂਡ ਤੇ ਲੈ ਕੇ ਪੁੱਛਗਿੱਛ ਇਸ ਦੇ ਕੋਲੋਂ ਹੋਵੇਗੀ। ਆਖਿਰ ਇਹ ਕਿੱਥੋਂ ਅਸਲਾ ਲੈ ਕੇ ਆਉਂਦਾ ਸੀ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਜੋ ਕਿ ਹੁਣ ਜਾਂਚ ਦਾ ਵਿਸ਼ਾ ਹੈ। ਸੋ ਤਸਵੀਰਾਂ ਇਸ ਵਕਤ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ, On Air ਦੇ ਕੋਲ EXCLUSIVE ਤਸਵੀਰਾਂ ਨੇ, ਉਹ EXCLUSIVE ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਅਧਿਕਾਰੀ ਇਸ ਵਕਤ ਤੁਸੀਂ ਦੇਖ ਰਹੇ ਹੋ, ਅਧਿਕਾਰੀ ਨੇ ਜਿਨ੍ਹਾਂ ਨੇ ਕਿ ਇਸ ਅਸਲਾ ਸਪਲਾਇਰ ਦੀ ਗ੍ਰਿਫਤਾਰੀ ਕੀਤੀ ਹੈ। Mohali State Special Operation Cell ਦੇ ਇਹ ਅਧਿਕਾਰੀ ਮੁਲਾਜ਼ਮ ਜੋ ਕਿ ਇਸ ਦੀ ਗ੍ਰਿਫਤਾਰੀ ਲੈ ਕੇ ਜਾ ਰਹੇ ਨੇ। ਇਸ ਨੂੰ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਹੈ ਤੇ ਇਸ ਨੂੰ ਲੈ ਕੇ ਗਏ ਨੇ। ਉਸ ਤੋਂ ਬਾਅਦ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾਵੇਗਾ, ਰਿਮਾਂਡ ਇਸ ਦਾ ਹਾਸਲ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਇਸ ਦੇ ਕੋਲੋਂ ਪੁੱਛਗਿੱਛ ਹੋਵੇਗੀ, ਕਿਉਂਕਿ ਹੁਣ ਤੱਕ ਜੋ ਪਹਿਲੀ ਖਬਰ ਸਾਹਮਣੇ ਆਈ ਹੈ ਉਹ ਇਹੀ ਸਾਹਮਣੇ ਆਈ ਹੈ ਕਿ ਕਈ ਵੱਡੇ ਵੱਡੇ ਗੈਂਗਸਟਰਾਂ ਨੂੰ ਇਹ ਅਸਲਾ ਸਪਲਾਈ ਕਰ ਚੁੱਕਿਆ ਹੈ, ਯਾਨੀ ਕਿ ਇਸ ਦੇ ਜੋ ਤਾਰ ਨੇ, ਲਿੰਕ ਨੇ, ਉਹ ਵਿਦੇਸ਼ਾਂ 'ਚ ਬੈਠੇ ਗੈਂਗਸਟਰਾਂ ਦੇ ਨਾਲ ਵੀ ਜੁੜੇ ਹੋ ਸਕਦੇ ਨੇ, ਕਿਉਂਕਿ ਗੈਂਗਸਟਰ ਵੱਡੇ ਵੱਡੇ, ਚਾਹੇ ਗੋਲਡੀ ਬਰਾੜ ਦਾ ਨਾਮ ਲੈ ਲਈਏ, ਗੋਦਾਰਾ ਦਾ ਨਾਮ, ਰੋਹਿਤ ਗੋਦਾਰਾ ਦਾ ਨਾਮ ਲੈ ਲਈਏ, ਬੰਬੀਹਾ ਗਰੁੱਪ ਦੇ ਗੁਰਗਿਆਂ ਦਾ ਨਾਮ ਲੈ ਲਈਏ, ਸਾਰੇ ਲਗਾਤਾਰ ਵਿਦੇਸ਼ ਦੇ ਵਿੱਚ ਬੈਠੇ ਹੋਏ ਨੇ ਤੇ ਵਿਦੇਸ਼ ਦੇ ਵਿੱਚ ਬੈਠੇ ਇਹ ਸਿਰਫ ਆਰਡਰ ਜਾਰੀ ਕਰਦੇ ਨੇ, ਇੱਥੋਂ ਆਪਣੇ ਗੁਰਗਿਆਂ ਦੇ ਰਾਹੀਂ ਇਹ ਕੰਮ ਕਰਾਉਂਦੇ ਨੇ, ਪੈਸਾ ਭੇਜਦੇ ਨੇ ਤੇ ਪੈਸੇ ਦੇ ਰਾਹੀਂ ਅਸਲਾ ਇਹਨਾਂ ਨੂੰ ਸਪਲਾਈ ਵੀ ਕਰਵਾਇਆ ਜਾਂਦਾ ਹੈ। ਸੋ ਸਪਲਾਇਰ ਉਹਨਾਂ ਨੇ ਆਪਣੇ ਆਪਣੇ ਰੱਖੇ ਹੁੰਦੇ ਨੇ, ਕਿਉਂਕਿ ਲਿੰਕ ਇਹਨਾਂ ਦੇ ਬਣ ਜਾਂਦੇ ਨੇ, ਜੇਲ੍ਹਾਂ ਦੇ ਵਿੱਚ ਰਹਿ ਕੇ ਆਉਂਦੇ ਨੇ ਔਰ ਲਿੰਕ ਬਣਾ ਲੈਂਦੇ ਨੇ, ਇੱਕ ਤੋਂ ਬਾਅਦ ਇੱਕ, ਅੱਗੇ ਤੋਂ ਅੱਗੇ ਇਹਨਾਂ ਦੇ ਲਿੰਕ ਬਣਦੇ ਰਹਿੰਦੇ ਨੇ, ਪਤਾ ਲੱਗਦਾ ਰਹਿੰਦਾ ਵੀ ਕਿੱਥੋਂ ਨਸ਼ਾ ਆਉਣਾ ਹੈ ਜਾਂ ਕਿੱਥੋਂ ਅਸਲਾ ਆਉਣਾ ਹੈ। ਸੋ ਬਾਰ-ਬਾਰ ਆਪਣੇ ਸਪਲਾਇਰ ਬਦਲਦੇ ਵੀ ਰਹਿੰਦੇ ਨੇ ਤਾਂ ਕਿ ਸ਼ੱਕ ਨਾ ਹੋਵੇ ਤੇ ਫੜੇ ਨਾ ਜਾਣ। ਸੋ ਇਸ ਅਸਲਾ ਸਪਲਾਇਰ ਤੋਂ ਹੁਣ ਪੁੱਛਗਿੱਛ ਹੋਵੇਗੀ ਸਖਤੀ ਦੇ ਨਾਲ ਤੇ ਪੁੱਛਿਆ ਜਾਵੇਗਾ ਕਿ ਆਖਿਰ ਇਸ ਨੇ ਹੁਣ ਤੱਕ ਕਿੰਨੇ ਗੈਂਗਸਟਰਾਂ ਨੂੰ ਤੇ ਉਹਨਾਂ ਦੇ ਗੁਰਗਿਆਂ ਨੂੰ ਅਸਲੇ ਦੀ ਸਪਲਾਈ ਕੀਤੀ ਹੈ, ਕਿਉਂਕਿ ਹੁਣ ਜਦੋਂ ਇਸ ਦੀ ਗ੍ਰਿਫਤਾਰੀ ਹੋਈ ਹੈ, ਇਸ ਦੇ ਕੋਲ ਪੰਜ ਬੱਤੀ ਬੋਰ ਦੇ ਜੋ ਪਿਸਟਲ ਨੇ, ਜੋ ਕਿ ਨਾਜਾਇਜ਼ ਹਥਿਆਰ ਨੇ ਔਰ ਕੰਟਰੀ ਮੇਡ ਨੇ, ਉਹ ਬਰਾਮਦ ਹੋਏ ਨੇ। ਯੂਪੀ ਦਾ ਨਾਮ ਤਾਂ ਨਾਜਾਇਜ਼ ਅਸਲਿਆਂ ਨੂੰ ਲੈ ਕੇ ਪਹਿਲਾਂ ਸਾਹਮਣੇ ਆਉਂਦਾ ਹੀ ਸੀ। ਸਭ ਨੂੰ ਪਤਾ ਸੀ ਕਿ ਯੂਪੀ ਤੋਂ ਜੋ ਗੈਂਗਸਟਰ ਨੇ, ਜੋ ਬਦਮਾਸ਼ ਨੇ, ਉਹ ਨਾਜਾਇਜ਼ ਅਸਲਾ ਲੈ ਕੇ ਆਉਂਦੇ ਨੇ। ਪਰ ਹੁਣ ਪਿਛਲੇ ਕਈ ਸਾਲਾਂ ਤੋਂ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਐਮਪੀ ਦੇ ਵਿੱਚ ਵੀ ਨਾਜਾਇਜ਼ ਅਸਲਾ ਬਣਦਾ ਹੈ, ਉੱਥੇ ਵੀ ਗੈਂਗਸਟਰਾਂ ਦੇ ਲਿੰਕ ਬਣੇ ਹੋਏ ਨੇ ਔਰ ਇਹ ਖਾਸ ਕਰਕੇ ਐਮਪੀ ਜਾਂਦੇ ਨੇ ਔਰ ਉੱਥੋਂ ਨਾਜਾਇਜ਼ ਅਸਲਾ ਲੈ ਕੇ ਆਉਂਦੇ ਨੇ। ਪੰਜਾਬ ਦੇ ਕਈ ਗੈਂਗਸਟਰ, ਕਈ ਗੁਰਗੇ ਗੈਂਗਸਟਰਾਂ ਦੇ ਅੰਡਰ ਜੋ ਕੰਮ ਕਰਦੇ ਨੇ, ਉਹ ਐਮਪੀ ਜਾ ਕੇ ਅਸਲੇ ਦੀ ਡਿਲੀਵਰੀ ਲੈ ਕੇ ਆਉਂਦੇ ਨੇ ਔਰ ਕਈ ਸਪਲਾਇਰ ਨੇ ਜੋ ਕਿ ਖੁਦ ਜਾਂਦੇ ਨੇ, ਅਸਲਾ ਲੈ ਕੇ ਆਉਂਦੇ ਨੇ ਤੇ ਅੱਗੇ ਗੈਂਗਸਟਰਾਂ ਨੂੰ ਤੇ ਉਹਨਾਂ ਦੇ ਗੁਰਗਿਆਂ ਨੂੰ ਤੇ ਬਦਮਾਸ਼ਾਂ ਨੂੰ ਅਸਲੇ ਦੀ ਡਿਲੀਵਰੀ ਕਰਦੇ ਨੇ। ਸੋ ਹੁਣ ਦੇਖਣਾ ਹੋਵੇਗਾ ਕਿ ਆਖਿਰ ਕਿਸ ਵੱਡੇ ਗੈਂਗਸਟਰ ਤੇ ਕਿਸ ਵੱਡੇ ਗਿਰੋਹ ਦੇ ਨਾਲ ਇਸ ਦੇ ਲਿੰਕ ਨੇ ਔਰ ਕਿੰਨੇ ਕੁ ਹਥਿਆਰ ਹੁਣ ਤੱਕ ਇਸਨੇ ਸਪਲਾਈ ਕੀਤੇ ਨੇ ਔਰ ਆਖਿਰ ਕਿੱਥੋਂ ਇਹ ਜੋ ਡਿਮਾਂਡ ਪੂਰੀ ਕਰਦਾ ਹੈ, ਕਿੱਥੋਂ ਇਹ ਬਣੇ ਹੋਏ ਨਾਜਾਇਜ਼ ਹਥਿਆਰ ਲੈ ਕੇ ਆਉਂਦਾ ਹੈ, ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ, ਜਿਸ ਨੂੰ ਲੈ ਕੇ ਪੁਲਿਸ ਇਸ ਵਕਤ ਜਾਂਚ ਜ਼ਰੂਰ ਕਰੇਗੀ, ਕਿਉਂਕਿ ਜਾਂਚ ਦਾ ਵਿਸ਼ਾ ਹੈ। ਕਿਉਂਕਿ ਪਿਛਲੇ ਕਈ ਸਾਲਾਂ ਤੋਂ ਇਹ ਗੱਲ ਸਾਹਮਣੇ ਆ ਰਹੀ ਹੈ, ਨਾਜਾਇਜ਼ ਅਸਲਾ ਆਉਂਦਾ ਹੈ, ਨਾਜਾਇਜ਼ ਅਸਲਾ ਆਉਂਦਾ ਹੈ, ਪਰ ਕਿੱਥੋਂ ਆਉਂਦਾ ਹੈ, ਆਖਿਰ ਕਿੱਥੇ ਇਹ ਬਣ ਰਿਹਾ ਹੈ? ਯੂਪੀ ਦੀ ਗੱਲ ਤਾਂ ਅਕਸਰ ਸਾਹਮਣੇ ਆਉਂਦੀ ਸੀ, ਪਰ ਐਮਪੀ ਦੇ ਵਿੱਚ ਵੀ ਕਈ ਗੱਲਾਂ ਸਾਹਮਣੇ ਆਈਆਂ ਨੇ, ਕਈ ਖਬਰਾਂ ਦੇ ਵਿੱਚ ਖੁਲਾਸਾ ਹੋਇਆ ਕਿ ਐਮਪੀ ਤੋਂ ਇਹ ਜੋ ਸਪਲਾਇਰ ਨੇ ਉਹ ਅਸਲਾ ਲੈ ਕੇ ਆਉਂਦੇ ਨੇ ਤੇ ਬਾਅਦ ਦੇ ਵਿੱਚ ਇਸ ਦੀ ਸਪਲਾਈ ਹੁੰਦੀ ਹੈ। ਸੋ ਇਹ ਹੁਣ ਜਾਂਚ ਦਾ ਵਿਸ਼ਾ ਹੈ, ਰਿਮਾਂਡ ਤੇ ਲੈ ਕੇ ਇਸ ਤੋਂ ਪੁੱਛਗਿੱਛ ਕੀਤੀ ਜਾਵੇਗੀ। ਬੱਤੀ ਬੋਰ ਦੇ ਪੰਜ ਪਿਸਟਲ ਕੰਟਰੀ ਮੇਡ ਬਰਾਮਦ ਕੀਤੇ ਗਏ ਨੇ। ਸੋਨੂ ਪਾਸਵਾਨ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਝਾਰਖੰਡ ਦਾ ਰਹਿਣ ਵਾਲਾ ਹੈ। Mohali State Special Operation Cell ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। EXCLUSIVE ਤਸਵੀਰਾਂ On Air ਤੇ ਇਸ ਵਕਤ ਤੁਸੀਂ ਦੇਖ ਰਹੇ ਹੋ ਅਸਲਾ ਸਪਲਾਇਰ ਦੀ ਗ੍ਰਿਫਤਾਰੀ, ਜਿਸ ਦੇ ਕਈ ਵੱਡੇ ਵੱਡੇ ਗੈਂਗਸਟਰਾਂ ਦੇ ਨਾਲ ਲਿੰਕ ਦੱਸੇ ਜਾ ਰਹੇ ਨੇ ਔਰ ਉਹਨਾਂ ਨੂੰ ਤੇ ਉਹਨਾਂ ਦੇ ਗੁਰਗਿਆਂ ਨੂੰ ਅੱਗੇ ਇਸਨੇ ਹਥਿਆਰ ਤੇ ਅਸਲਾ ਸਪਲਾਈ ਕੀਤਾ ਹੈ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air ਵੱਡੀ ਖਬਰ ਤੇ EXCLUSIVE ਤਸਵੀਰਾਂ। ਅਸਲਾ ਸਪਲਾਇਰ ਗ੍ਰਿਫਤਾਰ ਕਰ ਲਿਆ ਹੈ। Mohali State Special Operation Cell ਨੂੰ ਵੱਡੀ ਕਾਮਯਾਬੀ ਮਿਲੀ ਔਰ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਉਹ ਅਸਲਾ ਸਪਲਾਇਰ ਹੈ ਜੋ ਕਿ ਵੱਡੇ ਵੱਡੇ ਗੈਂਗਸਟਰਾਂ ਨੂੰ, ਉਹਨਾਂ ਦੇ ਗੁਰਗਿਆਂ ਨੂੰ, ਉਹਨਾਂ ਦੇ ਟੀਮ ਮੈਂਬਰਾਂ ਨੂੰ ਅਸਲਾ ਸਪਲਾਈ ਕਰਦਾ ਸੀ। ਝਾਰਖੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਨਾਮ ਇਸ ਦਾ ਸੋਨੂ ਪਾਸਵਾਨ ਹੈ, ਜਿਸ ਦੇ ਕੋਲੋਂ ਪੰਜ ਬੱਤੀ ਬੋਰ ਦੇ ਕੰਟਰੀ ਮੇਡ ਪਿਸਟਲ ਬਰਾਮਦ ਹੋਏ ਨੇ ਔਰ Mohali State Special Operation Cell ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ, ਆਪਣੇ ਨਾਲ ਗੱਡੀ 'ਚ ਬਿਠਾ ਕੇ ਲੈ ਜਾਂਦੇ ਹੋਏ ਇਸ ਅਸਲਾ ਸਪਲਾਇਰ ਨੂੰ ਦਿਖਾਈ ਦੇ ਰਹੇ ਨੇ ਅਧਿਕਾਰੀ, ਜਿਨ੍ਹਾਂ ਨੇ ਕਿ ਇਸ ਦੀ ਗ੍ਰਿਫਤਾਰੀ ਕੀਤੀ ਹੈ। ਸੋ ਦੱਸ ਦਈਏ, ਜਾਣਕਾਰੀ ਮਿਲੀ ਸੀ ਔਰ ਉਸ ਜਾਣਕਾਰੀ ਦੇ ਆਧਾਰ ਤੇ ਇਸ ਦੀ ਗ੍ਰਿਫਤਾਰੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਈ ਗੈਂਗਸਟਰਾਂ ਨੂੰ, ਕਈ ਨਾਮੀ ਗੈਂਗਸਟਰਾਂ ਨੂੰ ਤੇ ਉਹਨਾਂ ਦੇ ਗੁਰਗਿਆਂ ਨੂੰ ਇਹ ਹਥਿਆਰ ਸਪਲਾਈ ਕਰ ਚੁੱਕਿਆ ਹੈ। ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਅਸਲਾ ਲਗਾਤਾਰ ਸਾਹਮਣੇ ਆ ਰਿਹਾ ਸੀ ਗੈਂਗਸਟਰਾਂ ਦੇ ਕੋਲ।